Janta di awaz channel ਦੇਖਣ ਵਾਲੇ ਸਾਰੇ ਦੋਸਤਾਂ ਦਾ ਸਵਾਗਤ ਆ। ਆਓ ਤੁਹਾਨੂੰ ਦਿਖਾਈਏ ਕੱਲ ਮੀਂਹ ਹਨੇਰੀ ਦਾ ਮਚਾਇਆ ਹੋਇਆ ਕਹਿਰ। ਜਿਹੜੀਆਂ ਤਸਵੀਰਾਂ ਤੁਸੀਂ ਇਹ ਦੇਖ ਰਹੇ ਹੋ, ਇਹ ਤਸਵੀਰਾਂ ਸੇਖਾ ਰੋਡ ਗਲੀ ਨੰਬਰ ਪੰਜ ਬਰਨਾਲਾ ਸ਼ਹਿਰ ਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਹੋ ਕਿ ਵੱਡੇ ਵੱਡੇ ਦਰਖਤ ਨੇ ਜਿਹੜੇ ਕੱਲ ਹਨੇਰੀ ਨੇ ਕਿਵੇਂ ਪੱਟ ਕੇ ਸੁੱਟ ਦਿੱਤੇ ਨੇ। ਤਾਂ ਤੁਸੀਂ ਦੇਖਣ ਦੇ ਵਿੱਚ ਇਹ ਵੀ ਤੁਹਾਨੂੰ ਸਾਹਮਣੇ ਆ ਰਿਹਾ ਕਿ ਇੱਕ ਟਰਾਂਸਫਾਰਮ, ਬਿਜਲੀ ਦਾ ਟਰਾਂਸਫਾਰਮ ਵੀ ਇੱਥੇ ਜੜੋਂ ਪੱਟ ਕੇ ਸੁੱਟ ਦਿੱਤਾ ਗਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜੇਕਰ ਇਹ ਐਡੇ ਐਡੇ ਦਰਖਤਾਂ ਦਾ ਇਹ ਹਸਰ ਹੋਇਆਗਾ ਕਿ ਆਮ ਫਸਲਾਂ ਦਾ, ਕਿਸਾਨਾਂ ਦੀਆਂ ਫਸਲਾਂ ਦਾ ਕੀ ਹਸਰ ਹੋਇਆ ਹੋਊਗਾ, ਤੁਸੀਂ ਇਸ ਤਸਵੀਰਾਂ ਨੂੰ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ। ਵੱਡੇ ਵੱਡੇ ਦਰਖਤ ਵੀ ਜੜੋਂ ਪੱਟ ਕੇ ਸੁੱਟ ਦਿੱਤੇ ਨੇਗੇ। ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਸੇਖਾ ਰੋਡ ਗਲੀ ਨੰਬਰ ਪੰਜ ਦੀਆਂ ਨੇ। ਤਾਂ ਇੱਥੇ ਲੋਕਾਂ ਨੇ ਇਸ ਦਰਖਤਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਜਿਹੜੀ ਆਵਾਜਾਈ ਦੇ ਸਾਧਨ ਆਵਾਜਾਈ ਨੂੰ ਕੋਈ ਦਿੱਕਤਾਂ ਦਾ ਸਾਹਮਣਾ ਕਰਨਾ ਨਾ ਪਵੇ। ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ ਕਿ ਬਰਨਾਲਾ ਰੋਡ ਸੇਖਾ ਕੈਂਚੀਆਂ ਦੀਆਂ ਨੇ, ਜਿੱਥੋਂ ਕਿ ਇਹ ਜਿਹੜੇ ਗੋਦਾਮ ਨੇ ਉਹਨਾਂ ਕੋਲੇ ਵੱਡੇ ਵੱਡੇ ਦਰਖਤਾਂ ਨੂੰ ਪੱਟ-ਪੱਟ ਕੇ ਸੁੱਟ ਦਿੱਤਾ ਗਾ। ਇਹ ਤਸਵੀਰਾਂ ਨੇ ਜਿਹੜੀਆਂ ਬਰਨਾਲਾ ਸ਼ਹਿਰ ਦੀਆਂ ਨੇ, ਤੁਸੀਂ ਇਹ ਖੁਦ ਅੰਦਾਜ਼ਾ ਲਾ ਸਕਦੇ ਹੋ ਜਦ ਐਡੇ ਐਡੇ ਦਰਖਤਾਂ ਨੂੰ ਪੱਟ ਕੇ ਸੁੱਟ ਦਿੱਤਾ ਗਿਆ ਤੇ ਆਮ ਉੱਥੇ ਫਸਲਾਂ ਦਾ ਕੀ ਹਸਰ ਹੋਇਆ ਹੋਊਗਾ। ਆਓ ਤੁਹਾਨੂੰ ਇੱਥੋਂ ਦੇ ਸਾਡੇ ਨਾਲ ਅ, ਲੋਕ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਸਾਂਝੀ ਕਰਾਂਗੇ ਕਿ ਉਹਨਾਂ ਦਾ ਇਸ ਕਹਿਰ ਨੂੰ ਲੈ ਕੇ, ਇਸ ਹਨੇਰੀ ਨੂੰ ਲੈ ਕੇ ਉਹਨਾਂ ਦਾ ਕੀ ਕਹਿਣਾ ਗਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਟਰਾਂਸਫਾਰਮਰ ਵੀ ਡਿੱਗਿਆ ਹੋਇਆ, ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾ ਰਿਹਾ। ਆਓ ਤੁਹਾਨੂੰ ਦਿਖਾਈਏ ਇੱਥੋਂ ਲੋਕਾਂ ਦੇ ਬਾਰੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਹਨੇਰੀ ਦੇ ਨਾਲ ਬੜਾ ਕਹਿਰ ਮਚਾਇਆ ਹਨਾ, ਟਰਾਂਸਫਾਰਮਰ ਵੀ ਡਿੱਗ ਪਿਆ, ਦਰਖਤ ਵੀ ਡਿੱਗ ਪਏ, ਰਸਤਾ ਇੱਕਦਮ ਬੰਦ ਹੋਇਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਵੈਸੇ ਤਾਂ ਕੁਦਰਤ ਦੇ ਰੰਗ ਨੇ, ਇਹਨੂੰ ਕੋਈ ਉਹ ਨਹੀਂ ਕਰ ਸਕਦਾ, ਪਰ ਜਿਹੜੀ ਹਨੇਰੀ ਸੀ ਉਹ ਇੰਨੀ ਤੇਜ਼ ਸੀ ਕਿ ਪੁੱਛੋ ਨਾ। ਮੈਂ ਅੰਦਰ ਬੈਠਾ ਸੀ, ਦੇਖ ਰਿਹਾ ਸੀ, ਜਦੋਂ ਟਰਾਂਸਫਾਰਮ ਡਿੱਗਿਆ, ਨਾਲ ਸਪੈਦਾ ਡਿੱਗਿਆ, ਤਾਂ ਪੂਰੇ ਦਾ ਪੂਰਾ ਇੱਥੇ ਬੁਰਾ ਹਾਲ ਸੀਗਾ ਔਰ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ, ਕਿਉਂਕਿ ਇਹਦੇ ਨਾਲ ਹੀ ਰੇਹੜੀਆਂ ਤੇ ਖੋਖੇ ਲੱਗਦੇ ਆ, ਕੁਦਰਤੀ ਵਿਚਾਰੇ ਹੈ ਨਹੀਂ ਸੀਗੇ। ਸੋ ਉਸ ਤੋਂ ਬਾਅਦ ਪਬਲਿਕ ਨੂੰ ਇਕੱਠਾ ਕੀਤਾ ਕਰਕੇ ਫਿਰ ਸਾਰਿਆਂ ਨੂੰ ਕਿਹਾ ਵੀ ਭਾਈ ਆਪਾਂ ਰਾਹ ਖੋਲ੍ਹਣਾ। ਚਲੋ ਗਰੀਬ ਲੋਕ ਸੀ, ਦਰਖਤ ਜਿਹੜੇ ਲੈ ਕੇ ਜਾਣੇ ਸੀ ਲੈ ਗਏ। ਸੋ ਫਿਰ ਰਾਹ ਖੋਲ੍ਹਿਆ, ਪਰ ਹਨੇਰੀ ਜ਼ਿਆਦਾ ਹੋਣ ਕਰਕੇ ਹੁਣ ਟਰਾਂਸਫਾਰਮਰ ਜਿਹੜਾ ਇਹ ਗਿਰ ਕੇ ਟੁੱਟ ਚੱਲਿਆ ਤੇ ਹੁਣ ਮੈਨੂੰ ਨਹੀਂ ਲੱਗਦਾ ਵੀ ਰਾਤ ਨੂੰ ਜਿਹੜੀ ਲਾਈਟ ਆ ਬਹਾਲ ਹੋਊਗੀ।
ਅੱਛਾ, ਜਿਵੇਂ ਕਿ ਇੱਥੋਂ ਦੀ ਜਿਹੜੀ ਟ੍ਰੈਫਿਕ ਆ ਜ਼ਿਆਦਾ ਨਿਕਲਦੀ ਆ ਨਾ ਤੇ ਗੱਲ ਕਰੀਏ ਕੋਈ ਜਾਨੀ ਮਾਨੀ ਨੁਕਸਾਨ ਤੋਂ ਬਚਤ ਰਹੀ ਹੈ ਜੀ?
ਜੀ, ਬਿਲਕੁਲ ਕੋਈ ਇੱਥੇ ਨੁਕਸਾਨ ਨਹੀਂ ਹੋਇਆ ਜੀ ਕਿਸੇ ਦਾ, ਨਾ ਵਹੀਕਲ ਦਾ ਨਾ ਗੱਡੀ ਦਾ, ਪਰ ਰੋਡ ਜਾਮ ਹੋਇਆ ਰਿਹਾ। ਪਰ ਇੱਥੇ ਕੋਈ ਵੀ ਪੁਲਿਸ ਪ੍ਰਸ਼ਾਸਨ ਦਾ ਅਧਿਕਾਰੀ ਆ ਕੇ ਨਹੀਂ ਖੜਾ ਹੋਇਆ, ਜਿੱਥੋਂ ਤੱਕ ਕਿ ਮੈਂ ਸਿਟੀ ਟੂ ਨੂੰ ਜਾਣੂ ਵੀ ਕਰਾਦਾ ਸੀ ਵੀ ਸਾਨੂੰ ਇੱਕ ਟ੍ਰੈਫਿਕ ਦਾ ਜਾਂ ਕੋਈ ਅਹ, ਜਿਹੜਾ ਹੈਗਾ ਪੀਸੀਆਰ ਵਗੈਰਾ ਭੇਜ ਦਿਓ, ਪਰ ਨਹੀਂ ਕੋਈ ਆਇਆ ਇੱਥੇ। ਆਮ ਪਬਲਿਕ ਨੇ ਆਪਦੇ ਵਿੱਚ ਪਿਆਰ ਨਾਲ ਇੱਕ ਦੂਜੇ ਨੂੰ ਜਿਹੜਾ ਹੈਗਾ ਰਾਸਤਾ ਦਿੱਤਾ।
ਠੀਕ ਹੈ। ਅੱਛਾ, ਇਹ ਕਿਹੜਾ ਰੋਡ ਤੇ ਬੰਦਾ ਹਾਦਸਾ ਹੋਇਆ ਜੀ?
ਇਹ ਸੇਖਾ ਰੋਡ ਆ ਜੀ, ਗਲੀ ਨੰਬਰ ਪੰਜ, ਨੇੜੇ ਦਸ਼ਮੇਸ਼ ਸਟੂਡੀਓ ਬਰਨਾਲਾ।
ਠੀਕ ਹੈ ਜੀ। ਮਤਲਬ ਬਾਰਿਸ਼ ਹਨੇਰੀ ਕਿੰਨਾ ਟਾਈਮ ਚੱਲੀ ਹੈ ਜੀ ਇੱਥੇ?
ਵੱਧ ਤੋਂ ਵੱਧ ਮੈਨੂੰ ਲੱਗਦਾ ਜੀ ਪੰਦਰਾਂ ਦਸ ਮਿੰਟਾਂ ਦਾ ਸੀਗਾ ਜਿਹੜਾ ਮੰਜ਼ਲ ਸੀਗਾ, ਦਸ ਮਿੰਟਾਂ ਦੇ ਵਿੱਚ ਵਿੱਚ ਬਹੁਤ ਕੁਝ ਹੋ ਗਿਆ, ਹਾਂਜੀ ਹਾਂ, ਹੋਰ ਵੀ ਕਈ ਸਮਾਂ ਨੁਕਸਾਨ ਹੋਇਆ ਪਰ ਸੇਖਾ ਰੋਡ ਤੇ ਬਹੁਤ ਵੱਡਾ ਨੁਕਸਾਨ।
ਤਹਿਸ ਨਹਿਸ ਹੋ ਗਿਆ ਜੀ।